ਸਾਰਿਆਂ ਤੋਂ ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ। ਜਿੰਨੇ ਵੀ ਆਪਣੇ ਚੈਨਲ ਨਾਲ ਜੁੜੇ ਨੇ ਭਰਾ, ਪਹਿਲਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਬੈਲ ਦੇ ਬਟਨ ਨੂੰ ਜ਼ਰੂਰ ਦਬਾਉਣ। ਤੇ ਆਪਾਂ ਅੱਜ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਨਵੀਂ ਵੀਡੀਓ ਲੈ ਕੇ ਆਏ ਹਾਂ ਖੇਤੀ ਦੇ ਰਿਲੇਟਡ, ਨਰਮੇ ਦੀ ਖੇਤੀ ਦੇ ਰਿਲੇਟਡ। ਤੁਸੀਂ ਪਹਿਲਾਂ ਵਾਲੀਆਂ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿੱਤਾ ਤੇ ਭਰਵਾਂ ਹੁੰਗਾਰਾ ਮਿਲਦਾ ਤੁਹਾਡੇ ਵੱਲੋਂ। ਤੁਹਾਡੀ ਸਪੋਰਟ ਦੇ ਨਾਲ ਆਪਾਂ ਹਰ ਰੋਜ਼ ਵੀਡੀਓ ਪਾਇਆ ਕਰਾਂਗੇ ਬਾਈ, ਤੇ ਐਵੇਂ ਜੇਕਰ ਪਿਆਰ ਦਿੰਦੇ ਰਿਹਾ ਕਰ ਤੁਸੀਂ ਵੀਡੀਓ ਨੂੰ, ਹਰ ਇੱਕ ਵੀਡੀਓ ਨੂੰ ਪਿਆਰ ਦਿੱਤਾ ਹੈ, ਤੇ ਐਵੇਂ ਜੇਕਰ ਲਾਈਕ, ਸ਼ੇਅਰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ। ਤੇ ਆਪਾਂ ਜਾਂ ਮਲਟੀ ਮੇ ਆ ਗਿਆ ਜਿਹੜਾ ਮੈਗਨੀਸ਼ੀਅਮ ਹੈ, ਇਹ ਆਪਾਂ ਕਰਦੇ ਹਾਂ ਬਈ ਸਟਾਰਟ, ਇਹਦੀ ਦੂਜੀ ਸਪਰੇਅ ਕਰਦੇ ਹਾਂ ਆਪਾਂ। ਤੇ ਆਹ ਸੀ ਜਿਹੜਾ ਗੈਂਡਾ ਜਾਂ KS ਦਾ 1 ਕਿਲੋ ਦਾ ਪੈਕਟ ਇਹ ਹੈ ਬਈ। ਬੋਰਨ 20% ਹੈ ਜਿਹੜਾ, ਇਹ ਆਪਾਂ ਇਹਦੇ ਵਿੱਚ 100 ਗ੍ਰਾਮ ਪਾਉਣਾ ਜੀ ਆਪਾਂ 1 ਕਿੱਲੇ ਦਾ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਦੂਜੀ ਸਾਈਡ ਇੱਕ ਹੋਰ ਦਿਖਾਉਣੇ ਆ। ਆਪਾਂ ਇਹਦੇ 'ਚ ਇੱਕ ਜ਼ਿੰਕ ਵਰਤਿਆ ਯਾਰਾ ਦਾ, ਠੀਕ ਹੈ ਜੀ। ਇਹ ਘੁਲਣਸ਼ੀਲ ਹੈ ਇਹ ਜ਼ਿੰਕ ਹੈ ਜਿਹੜਾ। ਤੇ ਆਪਾਂ ਇੱਕ ਇਹਦੇ ਵਿੱਚ ਹੋਰ ਵਰਤਿਆ ਜਿਹੜਾ ਪੋਟਾਸ਼ ਦੇ ਤੌਰ ਤੇ ਹੈ, 13045 KS ਦਾ। ਇਹ ਗੈਂਡਾ ਜਿਹਾ ਬਾਜ਼ਾਰ ਦੇ ਵਿੱਚ, ਮਾਰਕੀਟ ਦੇ ਵਿੱਚ ਪੂਰਾ ਛਾਇਆ ਹੋਇਆ ਹੈ ਤੇ ਇਹਦੇ ਤੇ ਆਪਾਂ ਨੂੰ ਮਾਣ ਵੀ ਆ। ਹਰ ਰੋਜ਼ ਆਈ ਵਾਰ ਆਪਾਂ ਇਹਦੀ ਸਪਰੇਅ ਕਰਨੀ ਕਰਨੀ ਨਰਮੇ ਤੇ ਬਈ, ਦੋ ਸਪਰੇਹਾਂ ਕਰਦੇ ਹਾਂ ਤੇ ਵਧੀਆ ਰਿਜ਼ਲਟ ਮਿਲਦਾ ਆਪਾਂ ਨੂੰ। ਇੱਕ ਤਾਂ ਇਹ ਬੂਝੇ ਨੂੰ ਤਾਕਤਵਰ ਬਣਾਉਂਦਾ ਹੈ, ਤੇ ਇੱਕ ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਈਏ ਵੀ ਸਾਫ਼ ਸੁਥਰਾ ਪਾਣੀ ਵਰਤਿਆ ਕਰੋ ਸਪਰੇਅ ਦੇ ਲਈ। ਆਪਾਂ ਹੁਣ ਤਾਜ਼ਾ ਪਾਣੀ ਵਰਤਿਆ ਬਾਈ, ਜਮਾਂ ਤਾਜ਼ਾ ਚੱਲਦਾ ਠੰਡਾ ਪਾਣੀ। ਤੇ ਇਹਨੂੰ ਡਰਮ ਨੂੰ ਆਪਾਂ ਤਿੰਨ ਚਾਰ ਬਾਲਟੀਆਂ ਦਾ ਊਣਾ ਰੱਖ ਲਿਆ ਕਰੋ, ਕਿਉਂਕਿ ਫਿਰ ਸਪਰੇਅ ਪਾਉਣ ਨੂੰ ਆਪਾਂ ਨੂੰ ਥਾਂ ਨਹੀਂ ਰਹਿੰਦਾ। ਤੇ ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਲਾ ਕੇ, ਘੋਲ ਕੇ ਇਸ ਨੂੰ ਚੰਗੀ ਤਰ੍ਹਾਂ, ਫਿਰ ਉਸ ਤੋਂ ਬਾਅਦ ਆਪਾਂ ਸਪਰੇਅ ਕਰਨੀ ਸਟਾਰਟ ਕਰ ਦਿੰਦੇ ਹਾਂ। ਤੇ ਪੰਜ ਜੋੜੇ ਇੱਧਰਲੀ ਸਾਈਡ ਜਾਂਦੇ, ਪੰਜ ਇੱਧਰ, ਨਰਮਾ ਜਮਾਂ ਭਿੱਜਦਾ ਜਾਂਦਾ ਬਈ। ਪੂਰੇ ਤਰੀਕੇ ਨਾਲ ਸਪਰੇਅ ਕਰਿਆ ਕਰੋ, ਕਿਉਂਕਿ ਸਪਰੇਹਾਂ ਮਹਿੰਗੀਆਂ ਬਹੁਤ ਹੈ ਬਾਈ, ਫੇਰ ਸਹੀ ਕੰਮ ਕਰਦੀਆਂ। ਆਹ ਦੇਖੋ ਕਿੱਡੇ ਸ਼ਾਨਦਾਰ ਤਰੀਕੇ ਨਾਲ ਕਰਦਾ ਬਾਈ ਸਪਰੇਅ।